ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with kaur ਦੇ ਵਿੱਚ। ਅੱਜ ਆਪਾਂ ਆਮਚੂਰ ਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਅੰਬਾਂ ਦਾ ਸੀਜ਼ਨ ਚੱਲ ਰਿਹਾ ਹੈ। ਵੈਸੇ ਤਾਂ ਇਹ ਆਮਚੂਰ ਦਾ ਪਾਊਡਰ ਜਿਹੜਾ ਆਸਾਨੀ ਦੇ ਨਾਲ ਬਾਜ਼ਾਰ ਵਿੱਚੋਂ ਮਿਲ ਜਾਂਦਾ ਹੈ, ਪਰ ਮੈਂ ਇਹਨੂੰ ਘਰ ਵਿੱਚ ਬਣਾ ਕੇ ਤਿਆਰ ਕੀਤਾ। ਬਿਲਕੁਲ ਬਾਜ਼ਾਰ ਵਰਗਾ ਇਹ ਆਮਚੂਰ ਦਾ ਪਾਊਡਰ ਬਣ ਕੇ ਤਿਆਰ ਹੋਇਆ ਹੈ। ਤੇ ਅੰਬਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਸਾਨੂੰ ਸਾਰਿਆਂ ਨੂੰ ਆਮਚੂਰ ਦਾ ਪਾਊਡਰ ਜਿਹੜਾ ਘਰ ਵਿੱਚ ਬਣਾ ਕੇ ਰੱਖ ਲੈਣਾ ਚਾਹੀਦਾ ਹੈ। ਇਹ 6 ਮਹੀਨੇ ਤੋਂ ਲੈ ਕੇ 1 ਸਾਲ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਆਪਾਂ ਇਹਨੂੰ ਚਟਨੀ ਦੇ ਵਿੱਚ ਜਾਂ ਭਿੰਡੀ ਦੀ ਸਬਜ਼ੀ ਦੇ ਵਿੱਚ ਜਾਂ ਕਰੇਲੇ ਦੀ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਤੇ ਇਹ ਬਹੁਤ ਹੀ ਵਧੀਆ ਜਿਹੜਾ ਇਹ ਆਮਚੂਰ ਦਾ ਪਾਊਡਰ ਬਣ ਕੇ ਤਿਆਰ ਹੋਇਆ, ਬਿਲਕੁਲ ਖੱਟਾ ਆਮਚੂਰ ਦਾ ਪਾਊਡਰ ਬਣ ਕੇ ਤਿਆਰ ਹੋਇਆ ਹੈ। ਤੇ ਇਹਨੂੰ ਹੁਣ ਆਪਾਂ ਇੱਕ ਕੋਈ ਵੀ ਕੱਚ ਦੇ ਕੰਟੇਨਰ ਦੇ ਵਿੱਚ 6 ਮਹੀਨੇ ਤੋਂ ਲੈ ਕੇ 1 ਸਾਲ ਤੱਕ ਇਹਨੂੰ ਰੱਖ ਸਕਦੇ ਹਾਂ। ਜਿਹੜਾ ਕੰਟੇਨਰ ਹੈ ਬਿਲਕੁਲ ਸਾਫ਼ ਤੇ ਸੁੱਕਾ ਹੋਣਾ ਚਾਹੀਦਾ ਹੈ। ਤੇ ਆਪਾਂ ਸਾਰਾ ਆਮਚੂਰ ਦਾ ਪਾਊਡਰ ਇਹਦੇ ਵਿੱਚ ਭਰ ਕੇ ਰੱਖ ਲਾਂਗੇ। ਤੇ ਆਮਚੂਰ ਦੀ ਰੈਸਪੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ, ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੇਰੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਚਲੋ ਫਿਰ ਆਪਾਂ ਆਮਚੂਰ ਬਣਾਉਣ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਆਮਚੂਰ ਦਾ ਪਾਊਡਰ ਬਣਾਉਣ ਵਾਸਤੇ ਮੈਂ ਇੱਥੇ 800 ਗ੍ਰਾਮ ਅੰਬ ਲਏ ਨੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੱਪੜੇ ਨਾਲ ਸਾਫ਼ ਕਰ ਲਿਆ ਸੀ। ਤੇ ਇਹਦਾ ਜਿਹੜਾ ਆਹ ਵਾਲਾ ਹਿੱਸਾ ਹੈ, ਉਹ ਆਪਾਂ ਉਤਾਰ ਦਾਂਗੇ। ਤੇ ਇਹਨੂੰ ਤੁਸੀਂ ਛਿਲਕੇ ਦੇ ਨਾਲ ਵੀ ਇਹਦਾ ਆਮਚੂਰ ਪਾਊਡਰ ਬਣਾ ਸਕਦੇ ਹੋ ਤੇ ਛਿਲਕਾ ਉਤਾਰ ਕੇ ਵੀ। ਮੈਂ ਛਿਲਕੇ ਨਾਲ ਹੀ ਇਹਦਾ ਆਮਚੂਰ ਪਾਊਡਰ ਬਣਾਵਾਂਗੀ। ਤੇ ਇਹਨਾਂ ਨੂੰ ਇਸ ਤਰ੍ਹਾਂ ਪੀਸਿਸ ਦੇ ਵਿੱਚ ਕੱਟ ਕੇ ਤੇ ਮੈਂ ਇਹਨੂੰ ਚੌਪਰ ਦੇ ਵਿੱਚ ਚੌਪ ਕਰਕੇ ਇਹਦੇ ਛੋਟੇ-ਛੋਟੇ ਪੀਸ ਬਣਾ ਕੇ ਫਿਰ ਇਹਨੂੰ ਆਪਾਂ ਧੁੱਪ ਵਿੱਚ ਸੁਕਾ ਲਾਂਗੇ। ਅੰਬ ਸਾਰੇ ਮੈਂ ਕੱਟ ਕੇ ਰੱਖ ਲਏ ਨੇ। ਹੁਣ ਆਪਾਂ ਇੱਕ ਲਵਾਂਗੇ ਚੌਪਰ ਤੇ ਚੌਪਰ ਦੇ ਵਿੱਚ ਪਾ ਕੇ ਅੰਬਾਂ ਨੂੰ ਚੌਪ ਕਰ ਲਾਂਗੇ। ਤੇ ਤੁਸੀਂ ਮਿਕਸੀ ਵਿੱਚ ਵੀ ਇਸ ਨੂੰ ਬਰੀਕ ਕਰ ਸਕਦੇ ਹੋ ਜਾਂ ਕੱਦੂਕਸ ਦੇ ਨਾਲ ਵੀ ਕਰ ਸਕਦੇ ਹੋ, ਪਰ ਇਹ ਮੈਨੂੰ ਥੋੜਾ ਈਜ਼ੀ ਲੱਗਿਆ, ਇਸ ਕਰਕੇ ਮੈਂ ਚੌਪਰ ਦੇ ਵਿੱਚ ਇਹਨੂੰ ਸਾਰੇ ਅੰਬਾਂ ਨੂੰ ਪਾ ਕੇ ਚੌਪ ਕਰਕੇ ਇਹਨੂੰ ਧੁੱਪ ਦੇ ਵਿੱਚ ਆਪਾਂ ਸੁਕਾ ਲਾਂਗੇ ਤੇ ਫਿਰ ਇਹਨੂੰ ਮਿਕਸੀ ਦੇ ਵਿੱਚ ਆਪਾਂ ਇਹਨੂੰ ਬਰੀਕ ਪੀਸ ਕੇ ਇਹਦਾ ਪਾਊਡਰ ਤਿਆਰ ਕਰ ਲਾਂਗੇ। ਸਾਰੇ ਅੰਬ ਨੇ ਜਿਹੜੇ ਉਹ ਮੈਂ ਚੌਪਰ ਦੇ ਵਿੱਚ ਪਾ ਕੇ ਚੌਪ ਕਰ ਲਏ ਨੇ ਤੇ ਹੁਣ ਮੈਂ ਇਹਨੂੰ ਧੁੱਪ ਵਿੱਚ ਸੁੱਕਣ ਵਾਸਤੇ ਰੱਖ ਦੇਵਾਂਗੀ। ਤੇ ਜਿਹੜੇ ਅੰਬ ਸੀਗੇ ਉਹ ਮੈਂ ਚੰਗੀ ਤਰ੍ਹਾਂ ਧੁੱਪ ਵਿੱਚ 2 ਤੋਂ 3 ਦਿਨਾਂ ਵਾਸਤੇ ਦੇਖੋ ਸੁਕਾ ਲਏ ਨੇ, ਬਿਲਕੁਲ ਡਰਾਈ ਹੋ ਗਏ ਨੇ। ਤੇ ਹੁਣ ਆਪਾਂ ਲਵਾਂਗੇ ਇੱਕ ਮਿਕਸੀ ਦਾ ਜੱਗ ਤੇ ਇਹਦੇ ਵਿੱਚ ਆਪਾਂ ਜਿਹੜੇ ਨੇ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਇਹਦਾ ਇੱਕ ਬਰੀਕ ਜਿਹਾ ਪਾਊਡਰ ਤਿਆਰ ਕਰ ਲਾਂਗੇ।
ਢੱਕਣ ਲਗਾ ਕੇ ਇਹਨੂੰ ਆਪਾਂ ਪੀਸ ਲਾਂਗੇ। ਮੈਂ ਆਮਚੂਰ ਦਾ ਪਾਊਡਰ ਜਿਹੜਾ ਸੀਗਾ ਮਿਕਸੀ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਪੀਸ ਲਿਆ ਤੇ ਬਿਲਕੁਲ ਬਾਰੀਕ ਜਿਹਾ ਪਾਊਡਰ ਬਣ ਕੇ ਤਿਆਰ ਹੋ ਗਿਆ। ਤੇ ਜਦੋਂ ਵੀ ਤੁਸੀਂ ਇਹਦਾ ਢੱਕਣ ਖੋਲ੍ਹਣਾ ਹੈ, ਥੋੜ੍ਹੇ ਧਿਆਨ ਨਾਲ ਖੋਲ੍ਹਣਾ ਹੈ, ਕਿਉਂਕਿ ਇਹ ਜਿਹੜਾ ਮਿਕਸੀ, ਜਦੋਂ ਆਪਾਂ ਢੱਕਣ ਖੋਲ੍ਹਦੇ ਹਾਂ ਤੇ ਬਹੁਤ ਜ਼ਿਆਦਾ ਉੱਡਦਾ ਹੈ ਪਾਊਡਰ। ਤੇ ਇਹਨੂੰ ਬਿਲਕੁਲ ਬਾਜ਼ਾਰ ਵਰਗੀ ਲੁੱਕ ਦੇਣ ਵਾਸਤੇ ਆਪਾਂ ਇਹਨੂੰ ਇੱਕ ਦੋ ਵਾਰੀ ਛਾਣਨੀ ਦੇ ਵਿੱਚੋਂ ਛਾਣ ਲਾਂਗੇ। ਤੇ ਹੁਣ ਆਪਾਂ ਇਹਨੂੰ ਛਲਨੀ ਵਿੱਚ ਪਾ ਕੇ ਚੰਗੀ ਤਰ੍ਹਾਂ ਛਾਣ ਲਾਂਗੇ, ਤਾਂ ਕਿ ਇਹ ਬਿਲਕੁਲ ਬਾਜ਼ਾਰ ਵਰਗਾ ਜਿਹੜਾ ਹੈ ਆਪਣਾ ਆਮਚੂਰ ਪਾਊਡਰ ਬਣ ਕੇ ਤਿਆਰ ਹੋ ਜਾਏਗਾ, ਕਿਉਂਕਿ ਬਿਲਕੁਲ ਬਾਰੀਕ ਹੁੰਦਾ ਹੈ। ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਛਲਨੀ ਨਾਲ ਛਾਣ ਲਾਂਗੇ ਤੇ ਜੋ ਜਿਹੜਾ ਮੋਟਾ ਇਹਦਾ ਪਾਰਟ ਹੋਏਗਾ, ਉਹ ਬਾਹਰ ਨਿਕਲ ਜਾਏਗਾ। ਤੇ ਆਪਣਾ ਆਮਚੂਰ ਦਾ ਪਾਊਡਰ ਬਣ ਕੇ ਬਿਲਕੁਲ ਤਿਆਰ ਹੈ ਤੇ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਹੈ। ਤੇ ਇਹਨੂੰ ਆਪਾਂ ਆਪਣੇ ਘਰ ਵਿੱਚ ਬਣਾ ਕੇ ਤਿਆਰ ਕੀਤਾ ਹੈ। ਤੇ ਆਮਚੂਰ ਦਾ ਪਾਊਡਰ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇੱਕ ਕੱਚ ਦਾ ਕੰਟੇਨਰ ਲੈ ਕੇ, ਜਿਹੜਾ ਕਿ ਸਾਫ਼ ਸੁੱਕਾ ਹੋਏਗਾ, ਉਹਦੇ ਵਿੱਚ ਇਹਨੂੰ ਭਰ ਕੇ ਰੱਖ ਲਾਂਗੇ। ਤੇ ਇਹ 6 ਮਹੀਨੇ ਤੋਂ ਲੈ ਕੇ 1 ਸਾਲ ਤੱਕ ਜਿਹੜਾ ਆਮਚੂਰ ਦਾ ਪਾਊਡਰ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।